ਹੈਲੋ ਦੋਸਤੋ, ਕੀ ਹਾਲ ਹੈ? ਹੋਰ ਦੋਸਤੋ, ਚਲੋ ਅੱਜ ਮਾਰਕੀਟ ਦੀ ਗੱਲ ਕਰ ਲੈਂਦੇ ਹਾਂ ਅਤੇ ਸਟਾਕ ਮਾਰਕੀਟ ਬਾਰੇ ਗੱਲ ਕਰਦੇ ਹਾਂ। ਦੋਸਤੋ, ਬਹੁਤ ਸਾਰੇ ਬੰਦੇ ਤੁਹਾਨੂੰ ਦੇਖਿਆ ਹੋਵੇਗਾ ਕਿ ਔਨਲਾਈਨ ਜਿਹੜਾ ਟ੍ਰੈਂਡ ਚੱਲ ਰਿਹਾ ਉਹ ਆਪਸ਼ਨ ਟ੍ਰੇਡਿੰਗ ਦਾ ਟ੍ਰੈਂਡ ਚੱਲ ਰਿਹਾ ਹੈਗਾ। ਬਹੁਤ ਸਾਰੇ ਬੰਦੇ ਜਿਹੜੇ ਨੇ ਆਪਸ਼ਨ ਟ੍ਰੇਡਿੰਗ ਦੇ ਵਿੱਚ ਸ਼ੁਰੂਆਤ ਦੇ ਵਿੱਚ ਆਉਣਾ ਚਾਹੁੰਦੇ ਨੇ, ਲੇਕਿਨ ਮੈਂ ਤੁਹਾਨੂੰ ਦੱਸਦਾ ਕਿ ਮਾਰਕੀਟ ਦੇ ਵਿੱਚ ਸ਼ੁਰੂਆਤ ਕਰਨ ਦਾ ਤਰੀਕਾ ਆਪਸ਼ਨ ਟ੍ਰੇਡਿੰਗ ਨਹੀਂ ਹੈਗਾ, ਕਿਉਂਕਿ ਆਪਸ਼ਨ ਟ੍ਰੇਡਿੰਗ ਦੇ ਵਿੱਚ ਮੈਂ ਸ਼ੁਰੂਆਤ ਕੀਤੀ ਸੀ ਔਰ ਮੈਨੂੰ ਪਤਾ ਲੱਗ ਗਿਆ ਸੀ ਕਿ ਆਪਸ਼ਨ ਟ੍ਰੇਡਿੰਗ ਨੂੰ ਸਿੱਖਣ ਵਾਸਤੇ ਤੁਹਾਨੂੰ ਬਹੁਤ ਟਾਈਮ ਲੱਗਦਾ, ਪਹਿਲਾਂ ਮਾਰਕੀਟ ਦੇ ਨੂੰ ਟਾਈਮ ਦੇਣਾ ਪੈਂਦਾ, ਮਾਰਕੀਟ ਨੂੰ ਸਪੈਂਡ ਕਰਨਾ ਚਾਹੀਦਾ ਹੈ। ਤਾਂ ਅਗਰ ਇੱਕ ਨਵਾਂ ਬੰਦਾ ਆਪਸ਼ਨ ਟ੍ਰੇਡਿੰਗ ਦੇ ਵਿੱਚ ਆ ਰਿਹਾ ਤਾਂ ਉਹ ਸ਼ੁਰੂਆਤ ਕੀ ਤੋਂ ਕਰ ਸਕਦਾ ਹੈ? ਤਾਂ ਮੇਰੇ ਲਈ ਇਹ ਤੋਂ ਵਧੀਆ ਸਵਿੰਗ ਟ੍ਰੇਡ ਤੋਂ ਬੈਟਰ ਹੋਰ ਕੁਝ ਵੀ ਨਹੀਂ ਹੈਗਾ। ਸਵਿੰਗ ਟ੍ਰੇਡ ਦੇ ਵਿੱਚ ਮੈਂ ਇੱਕ ਮਹੀਨੇ ਦੇ ਵਿੱਚ 11,000 ਰੁਪਈਆ ਕਮਾਇਆ ਹੈਗਾ ਅਤੇ ਹੁਣ ਦੁਬਾਰਾ ਪੋਜੀਸ਼ਨ, ਮਤਲਬ ਕਿ ਪ੍ਰੋਫਿਟ ਬੁੱਕ ਕਰ ਕਰਕੇ ਦੁਬਾਰਾ ਪੋਜੀਸ਼ਨ ਮੈਂ ਬਣਾ ਲੈਂਦਾ। ਔਰ ਅਗਰ ਸਟਾਕ ਦੇ ਵਿੱਚ ਤੁਹਾਨੂੰ ਡਰ ਲੱਗਦਾ ਤਾਂ ਇੱਕ ਸਭ ਤੋਂ ਘੈਂਟ ਚੀਜ਼ ਹੈ, ਉਹ ਹੈ ETF। ETF ਵਰਗਾ ਨਜ਼ਾਰਾ ਹੋਰ ਕਿਤੇ ਨਹੀਂ ਤੁਹਾਨੂੰ ਮਿਲਣਾ। ਦੇਖੋ, ਕਈ ਤਰ੍ਹਾਂ ਦੇ ਬੀਜ ਨੇ, ਕਈ ਤਰ੍ਹਾਂ ਦੇ ETF ਨੇ, ਜਿਵੇਂ ਇਹ banknees ਹੈ, ਇਹਦੇ ਵਿੱਚ ਹੁਣ 303 ਰੁਪਏ ਦਾ ਪ੍ਰੋਫਿਟ ਚੱਲ ਰਿਹਾ। ਕਿੰਨੇ ਦਿਨਾਂ ਦਾ ਪ੍ਰੋਫਿਟ ਹੈ ਇਹ? ਸਿਰਫ 5 ਦਿਨਾਂ ਦਾ ਪ੍ਰੋਫਿਟ ਹੈ, ਵੱਧ ਤੋਂ ਵੱਧ 8 ਦਿਨ ਦਾ ਹੋਊਗਾ। ਮਤਲਬ ਐਵਰੇਜ ਰਿਟਰਨ ਇਹਦਾ 2 ਤੋਂ ਲੈ ਕੇ 2.5% ਐਵਰੇਜ ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਦੇ ਦੇਗਾ, ਅਗਰ ਤੁਹਾਡੀ ਕੈਪੀਟਲ ਚੰਗੀ ਹੈ। ਹੁਣ ਮੈਂ ਸਿੰਗਲ ਸਟਾਕ ਦੇ ਵਿੱਚ ਵੀ ਪਹਿਲਾਂ ਐਂਟਰੀ ਲਈ ਹੋਈ ਹੈ, ਜਿਵੇਂ ਅਡਾਨੀ ਪਾਵਰ ਦੇ ਸ਼ੇਅਰ ਖਰੀਦੇ ਹੋਏ ਨੇ, 2% ਦਾ ਰਿਟਰਨ ਦੇ ਰਹੇ ਆ। ਇਹ ਵੀ ਇੱਕ। ਹੁਣ ਦੇਖੋ, CPSE ETF ਦੇ ਵਿੱਚ 35,000 ਰੁਪਏ ਲਾਇਆ ਸੀ, ਇਹਦੇ ਵਿੱਚ ਮੈਨੂੰ 3.38% ਦਾ, ਹੁਣ ਇਹ 4% ਤੱਕ ਵੀ ਗਿਆ ਸੀ, ਪਰ ਥੋੜ੍ਹਾ ਜਿਹਾ ਗਿਰ ਚੁੱਕਿਆ। ਮੈਂ ਕੋਸ਼ਿਸ਼ ਕਰਦਾ ਕਿ ਇੱਕ ETF ਦੇ ਵਿੱਚੋਂ 5 ਤੋਂ ਲੈ ਕੇ 6% ਤੱਕ ਪ੍ਰੋਫਿਟ ਜਿਹੜਾ ਬੁੱਕ ਕਰ ਲਾਂ, ਕਿਉਂਕਿ ETF ਦੇ ਵਿੱਚ ਕੌਨਫੀਡੈਂਸ ਜ਼ਿਆਦਾ ਹੁੰਦਾ, ਕੁਆਂਟਿਟੀ ਅਸੀਂ ਜ਼ਿਆਦਾ ਲੈ ਸਕਦੇ ਹਾਂ। ਇਸ ਤਰ੍ਹਾਂ ਮੈਂ ਗੋਲਡ ਬੀਸ ਦੇ ਵਿੱਚ ਵੀ ਕੀਤਾ ਹੋਇਆ, HDFC silver ਦੇ ਵਿੱਚ ਕੀਤਾ ਹੋਇਆ, IRB IDI stock ਨੇ, ਇਹਦੇ ਵਿੱਚ ਥੋੜ੍ਹੀ ਥੋੜ੍ਹੀ ਰਕਮ ਹੈ, ਅਤੇ IRFC ਦਾ ਸਟਾਕ ਹੈ, ਇਹਦੇ ਵਿੱਚ ਵੀ ਬਹੁਤ ਘੱਟ ਜਿਹੜੀ ਹੈ ਉਹ ਕੁਆਂਟਿਟੀ ਮੈਂ ਲਈ ਹੋਈ ਹੈ, 8,000 ਰੁਪਏ ਸਿਰਫ ਇਨਵੈਸਟਡ ਹੈ। ਮਫਾਂਗ ਇਹ ETF ਹੈ, ਇਹਦੇ ਵਿੱਚ ਜਿਹੜੀ ਹੈ ਕੁਆਂਟਿਟੀ 1604 ਦੀ ਹੈ, 2% ਦਾ ਰਿਟਰਨ ਇਹ ਦੇ ਦਿੱਤੇ ਹੈ ਔਰ ਅੱਜ ਥੋੜ੍ਹੀ ਨਵੀਆਂ ਪੋਜੀਸ਼ਨਾਂ ਬਣਾਈਆਂ ਨੇ ਮਫਾਂਗ, ਠੀਕ ਹੈ, niftybees ਅਤੇ NSEC stock ਦੇ ਵਿੱਚ। ਤੋ ਅਗਰ ਤੁਹਾਨੂੰ ਸਟਾਕ ਦੇ ਵਿੱਚ ਥੋੜ੍ਹਾ ਜਿਹਾ ਡਰ ਲੱਗਦਾ ਹੈਗਾ ਤਾਂ ਤੁਸੀਂ ETF ਦੇ ਵਿੱਚ ਟ੍ਰੇਡਿੰਗ ਕਰ ਸਕਦੇ ਹੋ। ਤੁਸੀਂ ਐਵਰੇਜ ਰਿਟਰਨ 3 ਤੋਂ ਲੈ ਕੇ 4% ਮਹੀਨੇ ਦਾ ਆਰਾਮ ਨਾਲ ਕੱਢ ਸਕਦੇ ਹੋ। ਜੇ 3 ਤੋਂ ਲੈ ਕੇ 4% ਬਣਦਾ ਹੈਗਾ ਤਾਂ ਮਹੀਨੇ ਸਾਲ ਦਾ ਤੁਸੀਂ ਮੰਨ ਕੇ ਚੱਲੋ ਕਿ 36% ਦਾ ਰਿਟਰਨ ਬਣ ਜਾਂਦਾ। ਉਹਦੇ ਵਿੱਚ ਚਾਰਜ ਕਟਾ ਕੇ 15% ਟੈਕਸ ਵੀ ਲਾ ਲਓ ਤਾਂ ਵੀ ਤੁਸੀਂ 30% ਆਰਾਮ ਨਾਲ ਸਾਲ ਦਾ ਜਿਹੜਾ ਕੱਢ ਸਕਦੇ ਹੋ। ਤੋ ਮਾਰਕੀਟ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਦੇਖੋ ਕਿ ETF ਜਿਹੜੀ ਹੈ ਇੱਕ ਜ਼ਬਰਦਸਤ ਚੀਜ਼ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ETF ਦੀ ਟ੍ਰੇਡਿੰਗ ਦੀ ਸਟ੍ਰੈਟਜੀ ਕੀ ਹੁੰਦੀ ਹੈ, ਇਹਦੇ ਬਾਰੇ ਵੀ ਮੈਂ ਤੁਹਾਨੂੰ ਸਮਝਾਵਾਂਗਾ ਕਿਵੇਂ ਕਿਵੇਂ ਆਪਾਂ ਟ੍ਰੇਡ ਜਿਹੜਾ ਕਰ ਸਕਦੇ ਹਾਂ। ਹਾਲੇ ਤੱਕ ਮੇਰੀ ਇਨਵੈਸਟਮੈਂਟ ਜਿਹੜੀ ਹੈ 1 ਲੱਖ ਰੁਪਏ ਦੀ ਹੋ ਚੁੱਕੀ ਹੈ, ਜਿਹਦੇ ਵਿੱਚ ਮੈਂ ਬਹੁਤ ਸਾਰਾ ਪ੍ਰੋਫਿਟ ਬੁੱਕ ਵੀ ਕੀਤਾ ਹੋਇਆ। ਇਸ ਕਰਕੇ ਹਾਲੇ ਪ੍ਰੋਫਿਟ ਇੰਨਾ ਨਹੀਂ ਚੱਲ ਰਿਹਾ ਕਿਉਂਕਿ ਮੈਂ ਹੀ ਪ੍ਰੋਫਿਟ ਬੁੱਕ ਕਰਦਾ ਰਹਿੰਦਾ।
ਤੋ ਦੋਸਤੋ, option trading ਇੱਕ ਬਰਬਾਦੀ ਦਾ ਰਸਤਾ ਹੈ ਅਤੇ ਨਵੇਂ ਮੁੰਡੇ ਇਹਦੇ ਵਿੱਚ ਪੈ ਕੇ ਬਰਬਾਦੀ ਦੇ ਰਸਤੇ ਜਾ ਰਹੇ ਨੇ। ਨੋ ਡਾਊਟ ਕਿਸੇ ਦਿਨ ਤੁਹਾਡਾ ਪੈਸਾ ਬਣੂਗਾ ਵੀ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਤੁਸੀਂ ਲੌਂਗ ਟਰਮ ਦੇਖੋਗੇ ਤਾਂ ਹਰ ਦਿਨ ਪੈਸਾ ਕੱਢਣਾ ਮਾਰਕੀਟ ਦੇ ਵਿੱਚੋਂ ਪੋਸੀਬਲ ਨਹੀਂ ਹੈ। ETF ਦੇ ਵਿੱਚ ਕਿਆ ਹੈ ਕਿ ਤੁਸੀਂ 500 700 ਘਰੇ ਬੈਠੇ ਆਰਾਮ ਨਾਲ ਕਮਾਈ ਜਾਂਦੇ ਹੋ। ETF ਨੇ ਤੁਹਾਨੂੰ ਰਿਟਰਨ 2% 3% ਦੇ ਹੀ ਜਾਣਾ ਹੈਗਾ, ਨਾਲੇ ਤੁਹਾਡਾ ਪੈਸਾ ਵੀ ਰੋਟੇਟ ਹੁੰਦਾ ਰਹਿੰਦਾ ਔਰ ਤੁਹਾਡਾ ਪੈਸਾ ਤੁਹਾਨੂੰ ਕੁਛ ਕਮਾ ਕੇ ਵੀ ਦੇ ਦਿੰਦਾ ਹੈ। option trading ਸਿਰਫ ਇੱਕ ਬਰਬਾਦੀ ਦਾ ਰਸਤਾ ਹੈ ਅਤੇ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਉਹਦੇ ਵਿੱਚ ਤੁਹਾਡੇ ਲੋਸ ਬਹੁਤ ਹੈਵੀ ਹੋ ਜਾਂਦੇ ਨੇ, ਕਿਉਂਕਿ ਤੁਸੀਂ ਛੇਤੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਬਹੁਤ ਵੱਡੀ ਵੱਡੀ ਕੁਆਂਟਿਟੀ ਨਾਲ ਟ੍ਰੇਡ ਕਰਨੀ ਸ਼ੁਰੂ ਕਰਦੇ ਹੋ। ਔਰ ਅਗਰ ਤੁਸੀਂ ਸਮਾਲ ਕੁਆਂਟਿਟੀ ਵੀ ਲੈਂਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਰਿਟਰਨ ਕਿੰਨਾ ਕੁ ਮਿਲ ਜੂਗਾ? 5-10 ਹਜ਼ਾਰ ਰੁਪਏ ਲਾਉਂਗੇ, ਇੱਕ ਦਿਨ ਦਾ 5% ਵੀ ਬਹੁਤ ਮੁਸ਼ਕਿਲ ਨਾਲ ਮਿਲਦਾ, ਉਹ ਵੀ ਜੇ ਤੁਹਾਡਾ ਸੈਟਅਪ ਸਹੀ ਹੈ। ਤਾਂ ਤੁਸੀਂ ਓਪੋਜ਼ਿਟ ਕਿਉਂ ਨਹੀਂ ਸੋਚਦੇ ਕਿ ਡੇਲੀ ਪ੍ਰੋਫਿਟ ਹੋਣ ਵਾਲਾ ਨਹੀਂ ਹੈ, ਲੋਸ ਵੀ ਬੁੱਕ ਕਰਨਾ ਪੈਣਾ। ਇੱਥੇ ਸਾਨੂੰ ਲੋਸ ਬੁੱਕ ਕਰਨ ਦੀ ਲੋੜ ਨਹੀਂ। ਜਦ ਵੀ ਤੁਹਾਡਾ 3-4% ਪ੍ਰੋਫਿਟ ਆਇਆ, ਤੁਸੀਂ ਆਪਣਾ ਪ੍ਰੋਫਿਟ ਬੁੱਕ ਕਰਕੇ ਬਾਹਰ ਜਿਹੜੇ ਜਾ ਸਕਦੇ ਹੋ। ਤੋਂ ETF ਦੇ ਰਿਲੇਟਡ ਕੋਈ ਵੀ ਕੁਐਸਚਨ ਹੋਵੇ, ਤੁਸੀਂ ਮੈਨੂੰ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। ਬਾਕੀ ETF ਦੇ ਰਿਲੇਟਡ ਮਤਲਬ ਅੱਗੇ ਆਪਾਂ ਹੋਰ ਵੀਡੀਓਜ਼ ਲੈ ਕੇ ਆਵਾਂਗੇ ਕਿ ETF ਕਿਉਂ ਸਹੀ ਹੈ ਅਤੇ ਕਿਉਂ ਇਹਦੇ ਵਿੱਚ ਸਾਨੂੰ ਟ੍ਰੇਡਿੰਗ ਕਰਨੀ ਚਾਹੀਦੀ ਹੈ। ਤੋ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.